ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀਦਰ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਰ ਰੋਦਨਾ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ तरीके ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹੁਣਾਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰਣੌਦ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਵ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ 'ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀਦਰ ਪੀੜੀ ਕੁਰਬਾਨੀ ਕੀਤੀ ਹੋਵੇ। ਸੁਰਮਨੀਤ ਬਿੱਟੂ ਹਣਾਂ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਨੌਦ ਨਾਲ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਨੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹਣਾਂ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਾਰ ਨਰੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂ ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀਤਰ ਪੀੜੀ ਕੁਰਬਾਨੀ ਕੀਤੀ ਹੋਵੇ ਸੋ ਰਮਨੀਤ ਬਿੱਟੂ ਹਣਾ ਦਾ ਮੁਕਾਬਲਾ ਇਸ ਵੇਲੇ ਕੰਗਨਰ ਰਣੌਦ ਨਾਲ ਚੱਲ ਰਿਹਾ ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਰਣੌਦ ਦੇ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹਣਾ ਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਰਣੌਦ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਵ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਤਰਜੀਹ ਦੇਣ ਦੀ ਵੀ ਜਿਆਦਾ ਲੋੜ ਨਹੀਂ ਗਈ। ਬਹੁਤ ਮੰਦ ਭਾਗਾ ਬਿਆਨ ਜਿਹੜਾ ਰਮਨੀਤ ਬਿੱਟੂ ਨੇ ਰਾਹੁਲ ਗਾਂਧੀ ਜੀ ਬਾਰੇ ਦਿੱਤਾ ਇਹਨਾਂ ਲੰਬਾ ਸਮਾਂ ਉਹਨਾਂ ਦੇ ਨਾਲ ਬਤਾਇਆ ਹੋਵੇ ਔਰ ਉਹਨਾਂ ਨੇ ਇਹਨਾਂ ਨੂੰ ਰਾਜਨੀਤੀ ਚ ਉਂਗਲ ਫੜ ਕੇ ਤੁਰਨਾ ਸਿਖਾਇਆ ਹੋਵੇ। ਰਾਹੁਲ ਗਾਂਧੀ ਜੀ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਦੇਸ਼ ਭਗਤੀ ਦੀ ਜਿਨ੍ਹਾਂ ਦੇ ਪਰਿਵਾਰ ਨੇ ਪੀੜੀਦਰ ਪੀੜੀ ਕੁਰਬਾਨੀ ਕੀਤੀ ਹੋਵੇ। ਸੋ ਰਮਨੀਤ ਬਿੱਟੂ ਨਾਲ ਦਾ ਮੁਕਾਬਲਾ ਇਸ ਵੇਲੇ ਕੰਗਨਾਰ ਰੋਦਨਾ ਚੱਲ ਰਿਹਾ। ਮੇਰਾ ਮੰਨਣਾ ਹੈ ਕਿ ਜਿਸ ਤਰੀਕੇ ਦੇ ਬੇਤੁਕੇ ਬਿਆਨ ਕੰਗਨਰ ਨਰੌਦੀ ਹੁੰਦੇ ਨੇ ਸੇਮ ਪੈਰਲਲ ਬਿਆਨ ਜਿਹੜੇ ਆ ਉਹ ਰਮਨੀਤ ਬਿੱਟੂ ਹੁਣਾਦੇ ਆ ਤੇ ਇਹ ਮੰਨਿਆ ਜਾ ਸਕਦਾ ਕਿ ਬੀਜੇਪੀ ਚ ਇਸ ਵੇਲੇ ਇੱਕ ਨਹੀਂ ਦੋ ਕੰਗਨਰ ਨਰੌਤ ਕੰਮ ਕਰ ਰਹੀਆਂ ਨੇ ਜਿਨ੍ਹਾਂ ਦੇ ਬਿਆਨਾਂ ਦਾ ਕੋਈ ਮਤਲਬ ਨਹੀਂ ਹੁੰਦਾ ਇਹਨਾਂ ਨੂੰ ਮੇਰਾ ਖਿਆਲ ਹੈ ਤਰਜੀਹ ਦੇਣ ਦੀ ਵੀ ਜ਼ਿਆਦੀ ਲੋੜ ਨਹੀਂਗੀ